ਸਾਡੇ ਤਮਾਮ ਵੇਖਣ ਵਾਲੇ Punjabi ਭਰਾਵਾਂ ਨੂੰ, ਦੇਸੀ ਭਰਾਵਾਂ ਨੂੰ ਅਸਲਾਮੁ ਅਲੈਕਮ, ਸਤਿ ਸ਼੍ਰੀ ਅਕਾਲ ਤੇ ਨਮਸਤੇ। ਅੱਜ ਦੀ ਵੀਡੀਓ ਦਾ ਆਗਾਜ਼ ਮੈਂ ਇੱਕ ਸ਼ੇਰ ਤੋਂ ਕਰਾਂਗਾ। ਤਜੱਮਲ ਕਲੀਮ ਸਾਹਿਬ ਦਾ ਸ਼ੇਰ ਆ।
ਜੀ, ਬਹੁਤ ਵੱਡਾ ਨਾਂ ਜੀ।
ਹਾਂਜੀ, ਤੇ ਮੈਂ ਇਹ ਜਿਹੜਾ ਸ਼ੇਰ ਆ ਜੀ, ਇਹਨੂੰ ਇਸ ਤਰੀਕੇ ਨਾਲ ਅਰਜ਼ ਕਰਾਂਗਾ ਕਿ ਅਗਰ ਪੰਜਾਬੀ ਜ਼ੁਬਾਨ ਦੀ ਕੋਈ ਜ਼ੁਬਾਨ ਹੁੰਦੀ ਤੇ ਜਿਹੜੀ ਪੰਜਾਬੀ ਜ਼ੁਬਾਨ ਨਾਲ ਕੀਤੀ ਗਈ ਆ, ਪੰਜਾਬੀ ਨੁੱਕਰੇ ਬਹਿ ਕੇ ਆਹ ਸ਼ੇਰ ਕਹਿੰਦੀ: ਕੋਈ ਜਿਉਂਦਾ ਹੀ ਨਹੀਂ ਬਚਿਆ ਕਿਹੜਾ ਮੈਨੂੰ ਵੇਖੇ, ਮੈਂ ਵਿਹੜੇ ਨੂੰ ਵੇਖੀ ਜਾਵਾਂ ਵਿਹੜਾ ਮੈਨੂੰ ਵੇਖੇ।
ਹਾਏ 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 ਹਾਏ, ਕਿਆ ਬਾਤ ਹੈ ਜੀ, ਕਿੰਨੀ ਡੂੰਘੀ ਗੱਲ ਹੈ ਜੀ।
ਬਹੁਤ ਡੂੰਘੀ ਗੱਲ ਆ। ਤੇ ਪੰਜਾਬੀ ਜ਼ੁਬਾਨ ਨਾਲ ਆਪਾਂ ਜਿਹੜਾ ਹੱਥ ਕੀਤਾ, ਆਪਦੀ ਮਾਂ ਬੋਲੀ ਨਾਲ ਆਪਾਂ ਜਿਹੜਾ ਹੱਥ ਕੀਤਾ, ਜੇ ਉਹਦੇ ਕੋਈ ਜਜ਼ਬਾਤ ਹੁੰਦੇ, ਬੋਲੀ ਦੇ, ਜ਼ੁਬਾਨ ਦੇ ਕੋਈ ਜਜ਼ਬਾਤ ਹੁੰਦੇ, ਤੇ ਅੱਜ ਉਹ ਸ਼ੇਰ ਆਹ ਕਹਿੰਦੀ।
ਬਿਲਕੁਲ।
ਤੇ ਭਾਜੀ, ਤੁਹਾਡੇ ਕੋਲ ਅੱਜ ਟਾਈਮ ਦੀ ਸ਼ਾਰਟੇਜ ਸੀਗੀ, ਮੇਰੇ ਕੋਲ ਵੀ ਟਾਈਮ ਮੈਨੇਜ ਨਹੀਂ ਹੋ ਪਾਇਆ। ਆਪਾਂ ਨੂੰ ਆਹ ਵੀਡੀਓ ਫਿਰ ਕਰਨੀ ਪਈ ਕਿਉਂਕਿ ਬਾਕੀ ਤੁਹਾਡੇ ਡਿਊਟੀ ਦਿਨ ਹੁੰਦੇ ਨੇ।
ਹਾਂਜੀ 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 ਹਾਂਜੀ।
ਮੈਂ ਅੱਜ ਵੀ ਆਪਣੀ ਐਸੀ ਵੀਡੀਓ ਨੂੰ ਪਿਛਲੇ ਹੀ ਟੌਪਿਕ ਦੇ ਨਾਲ ਕੰਟੀਨਿਊ ਕਰਾਂਗਾ। ਮੈਂ ਘਰ 'ਚ ਬੈਠਾ ਹੋਵਾਂ, ਕਿਉਂਕਿ ਆਪਾਂ ਇੱਕ ਸਟੈਪ ਲਿਆ, ਆਪਾਂ ਸੋਚਿਆ ਕਿ ਆਪਾਂ ਇਸ ਚੀਜ਼ 'ਤੇ ਕੰਮ ਕਰਨਾ, ਆਪਣੀ ਜਿਹੜੀ ਜ਼ੁਬਾਨ ਆ ਉਹਨੂੰ ਲੈ ਕੇ ਲੋਕਾਂ ਦੇ ਦਿਲ 'ਚ ਮੁਹੱਬਤ ਪੈਦਾ ਕਰਨੀ ਕਿ ਆਪਣੀ ਜ਼ੁਬਾਨ 'ਤੇ ਕਾਇਮ ਰਹੋ, ਆਪਣੀ ਜ਼ੁਬਾਨ ਨੂੰ ਨਾ ਛੱਡੋ। ਮੈਂ ਘਰ 'ਚ ਐਵੇਂ ਗੱਲ ਕਰਤੀ, ਮੇਰਾ ਤਾਇਆ ਬੈਠਾ ਹੋਵੇ, ਮੈਂ ਕਿਹਾ ਤਾਇਆ ਜੀ ਤੁਹਾਨੂੰ ਆਪਣੀ ਜ਼ੁਬਾਨ ਨਾਲ ਪਿਆਰ ਹੈ? ਕਹਿੰਦੇ ਹੈ। ਮੈਂ ਕਿਹਾ ਤੁਸੀਂ ਆਪਦੇ ਸਾਰਿਆਂ ਬੱਚਿਆਂ ਨੂੰ ਉਰਦੂ ਤੇ ਲਾ ਤਾ, ਉਹਨਾਂ ਨੂੰ ਪੰਜਾਬੀ ਬੋਲਣੀ ਨਹੀਂ ਆਉਂਦੀ, ਤੁਹਾਨੂੰ ਕਦੀ ਦੁੱਖ ਮਹਿਸੂਸ ਨਹੀਂ ਹੋਇਆ? ਕਹਿੰਦੇ ਨਹੀਂ। ਉਹਨਾਂ ਨੇ ਜਿਹੜੀ ਦੂਜੀ ਗੱਲ ਕੀਤੀ ਨਾ, ਮੇਰੇ ਸਿੱਧੀ ਜਾ ਕੇ ਦਿਲ 'ਤੇ ਲੱਗੀ ਤੇ ਮੈਨੂੰ ਬੜਾ ਹੀ ਦੁੱਖ ਹੋਇਆ। ਕਹਿੰਦੇ ਕਿ ਇਹ ਕਿਹੜੀ ਜ਼ੁਬਾਨ ਆ ਪੰਜਾਬੀ ਆ, ਕਿ ਬਦਤਮੀਜ਼ ਜਿਹੀ ਜ਼ੁਬਾਨ ਆ।
ਨਹੀਂ ਨਹੀਂ, ਐਸੀ ਗੱਲ ਨਹੀਂ ਹੈ, ਬਸ ਇਹ ਬਦਕਿਸਮਤੀ ਦੀ ਅਲਾਮਤ ਆ।
ਹਾਂ, ਮਤਲਬ ਕਿ ਉਹਨਾਂ ਦਾ ਇੱਕ ਜ਼ਾਵੀਆ ਦੇਖੋ, ਹਾਲਾਂਕਿ ਉਹ ਤਾਇਆ ਸਾਹਿਬ ਮੇਰੇ ਬੜੇ ਬਾਸ਼ਊਰ ਆਦਮੀ ਆ ਤੇ ਮੈਂ ਇਹ ਵੀ ਨਹੀਂ ਚਾਹੁੰਦਾ, ਇਹ ਵੀ ਨਹੀਂ ਮੈਂ ਕਹਿੰਦਾ ਕਿ ਉਹਨਾਂ ਨੇ ਇਹ ਜਾਣ ਬੁੱਝ ਕੇ ਗੱਲ ਕੀਤੀ, ਲੇਕਿਨ ਇਹ ਲੋਕਾਂ ਨੂੰ ਪਤਾ ਹੀ ਨਹੀਂ ਕਿ ਕਿੱਡੀ ਇਹ ਵੱਡੀ ਗੱਲ ਆ।
ਇਹ ਬਹੁਤ ਵੱਡੀ ਗੱਲ ਆ ਜੀ। ਅਸਲ ਸਾਡੇ ਦਿਲ ਦੇ ਵਿੱਚ ਨਫ਼ਰਤ ਇਹਦੇ ਬਾਰੇ ਜਦੋਂ ਭਰੀ ਗਈ ਨਾ ਜੀ, ਉਹ ਜਦੋਂ ਵੀ ਕੋਈ ਸ਼ੈ ਆਉਂਦੀ ਆ ਨਾ ਜੀ, ਤੇ ਉਹਨੂੰ ਸਮਾਜ ਦੇ ਵਿੱਚ ਆਉਣ ਲੱਗਿਆਂ, ਸਾਡੇ ਵਸੇਬ ਦੇ ਵਿੱਚ ਆਉਣ ਲੱਗਿਆਂ ਥੋੜ੍ਹਾ ਜਿਹਾ ਟਾਈਮ ਲੱਗਦਾ।
ਜੀ।
ਉਹਨੂੰ ਲੋਕ ਜਿਹੜੇ ਹੁੰਦੇ ਨੇ ਨਾ ਉਸ ਚੀਜ਼ ਨਾਲ ਦੁਸ਼ਮਣੀ ਰੱਖਣ ਵਾਲੇ, ਉਹ ਹੌਲੀ ਹੌਲੀ ਮੁਸੱਲਤ ਕਰਦੇ ਨੇ, ਹੌਲੀ ਹੌਲੀ ਸਾਡੇ ਉੱਤੇ ਥੱਪਦੇ ਨੇ ਉਹਨੂੰ।
ਹਾਂਜੀ।
ਤੇ ਇਸੇ ਤਰ੍ਹਾਂ ਜਿਹੜਾ ਨਾ ਉਹਨਾਂ ਨੇ ਉਰਦੂ ਨੂੰ ਲਿਆਂਦਾ। ਹਾਲਾਂਕਿ ਤੁਸੀਂ ਇਹ ਦੇਖ ਲਓ ਵੀ ਕੋਈ ਜ਼ਹਾਨਤ ਦਾ ਜਾਂ ਅਕਲਮੰਦ ਹੋਣ ਦਾ ਜਾਂ ਬਹੁਤਾ ਤੇਜ਼ ਤਰਾਰ ਹੋਣ ਦਾ ਪੈਮਾਨਾ ਕੋਈ ਜ਼ਬਾਨ ਨਹੀਂ ਹੈਗੀ।
ਨਹੀਂ, ਬਿਲਕੁਲ ਨਹੀਂ।
ਠੀਕ ਆ, ਜ਼ਹੀਨ ਜਿਹੜਾ ਹੁੰਦਾ ਵਾ ਉਹ ਪੰਜਾਬੀ ਅਗਰ ਬੋਲਦਾ ਤੇ ਉਹ ਤਦ ਵੀ ਜ਼ਹੀਨ ਆ, ਅਗਰ ਉਹ ਅੰਗਰੇਜ਼ੀ ਬੋਲਦਾ ਤੇ ਤਦ ਵੀ ਜ਼ਹੀਨ ਆ, ਤੇ ਜਿਹੜਾ ਨਖੱਟੂ ਆ ਉਹ ਭਾਵੇਂ ਜਿਹੜੀ ਜ਼ਬਾਨ ਮਰਜ਼ੀ ਬੋਲੇ, ਕੋਸ਼ਿਸ਼ ਕਰੇ, ਉਹ ਨਖੱਟੂ ਹੀ ਆ।
ਬਿਲਕੁਲ ਬਿਲਕੁਲ। ਹਾਂਜੀ। ਬਿਲਕੁਲ।
ਤੇ ਇਹ ਅਫਸੋਸ ਦੀ ਗੱਲ ਆ, ਹੌਲੀ ਹੌਲੀ ਸਾਡੇ ਜ਼ਿਹਨਾਂ ਦੇ ਵਿੱਚ ਜਦੋਂ ਬਿਠਾਇਆ ਹੀ ਇਹ ਗਿਆ ਬਈ ਇਹ ਪਤਾ ਨਹੀਂ ਕੀ ਐਸਾ ਅਲਾਮਾ ਬਣਾ ਤਾ ਨਾ ਉਹਨੂੰ।
ਹਾਂਜੀ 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 ਬਿਲਕੁਲ। ਮੈਂ ਪਹਿਲੀ ਵੀਡੀਓ 'ਚ ਵੀ ਇਹ ਗੱਲ ਕੀਤੀ ਕਿ ਪੰਜਾਬੀ ਜ਼ੁਬਾਨ ਨੂੰ ਗਾਲ੍ਹ ਦੇ ਨਾਲ ਨਾ ਰਿਲੇਟ ਕਰਤਾ, ਮੁੰਸਲਿਕ ਕਰਤਾ।
ਇਸੇ ਤਰ੍ਹਾਂ ਵਾ।
ਕਿਹੜਾ ਬੰਦਾ ਪੰਜਾਬੀ ਬੋਲਦਾ ਵਾ, ਉਹਨੂੰ ਮਤਲਬ ਚੰਗਾ ਨਹੀਂ ਸਮਝਿਆ ਜਾਂਦਾ। ਕਿਸੇ ਅਗਰ ਗੈਦਰਿੰਗ 'ਚ ਬੰਦਾ ਕੋਈ ਪੰਜਾਬੀ 'ਚ ਗੱਲ ਕਰੇ ਤੇ ਸਮਝਦੇ ਕਿਤੇ ਅਨਪੜ੍ਹ ਹੈ, ਜਾਹਲ ਹੈ ਬੰਦਾ। ਤੇ ਮੇਰੀ ਅਕਲ ਹੈਰਾਨ ਰਹਿ ਗਈ ਜਦੋਂ ਮੇਰੇ ਤਾਇਆ ਸਾਹਿਬ ਨੇ ਗੱਲ ਕੀਤੀ ਕਿ ਪੰਜਾਬੀ ਬਦਤਮੀਜ਼ ਜਿਹੀ ਜ਼ੁਬਾਨ ਆ। ਮੈਂ ਉਹਨਾਂ ਨੂੰ ਆਖਿਆ ਕਿ ਨਹੀਂ, ਤੁਸੀਂ ਗਲਤ ਗੱਲ ਕਰ ਰਹੇ ਹੋ, ਇੱਦਾਂ ਦੀ ਕੋਈ ਗੱਲ ਨਹੀਂ ਹੈ, ਪੰਜਾਬੀ ਬਹੁਤ ਪਿਆਰੀ ਜ਼ੁਬਾਨ ਆ।
ਹਾਲਾਂਕਿ ਉਹਨਾਂ ਨੂੰ ਮੇਰਾ ਖਿਆਲ ਆ ਵੀ ਸਾਰੀ ਉਮਰ ਨਿਆਣੇ ਪੜ੍ਹਾਏ ਉਹਨਾਂ ਨੇ, ਤੇ ਉਹਨਾਂ ਨੂੰ ਇਹ ਗੱਲ ਨਹੀਂ ਸੀ ਕਰਨੀ ਚਾਹੀਦੀ, ਕਿਉਂਕਿ ਉਹ ਤਾਂ ਪੜ੍ਹਾਈ ਦੇ ਵਿੱਚ ਉਹ ਖਾਸ ਕਰ ਜਦੋਂ ਜਿਸ ਦੌਰ ਦੇ ਵਿੱਚ ਉਹਨਾਂ ਨੇ ਪੜ੍ਹਾਈ ਦਾ ਸਿਲਸਿਲਾ ਜਾਰੀ ਰੱਖਿਆ ਜਾਂ ਅਗਾਂਹ ਫਿਰ ਨਿਆਣਿਆਂ ਨੂੰ ਪੜ੍ਹਾਇਆ, ਉਦੋਂ ਤਾਂ ਪੰਜਾਬੀ ਬਕਾਇਦਾ ਇੱਕ ਮਜ਼ਮੂਨ ਹੁੰਦਾ ਸੀਗਾ।
ਨਹੀਂ, ਬਿਲਕੁਲ। ਹਾਂਜੀ ਹਾਂਜੀ ਹੁਣ ਤੁਸੀਂ ਨਾ ਇੱਥੇ ਦੇਖੋ ਕਿ ਪੰਜਾਬੀ ਬੋਲਣ ਵਾਲੇ ਲੋਕ ਖੁਦ ਜਦੋਂ ਆਪਦੇ ਮੂੰਹ ਇਹ ਗੱਲ ਕਰਨ ਡਏ ਆ ਕਿ ਪੰਜਾਬੀ ਇੱਕ ਬਦਤਮੀਜ਼ ਜ਼ੁਬਾਨ ਆ, ਤੇ ਬਾਕੀ ਜਿਹੜੇ ਦੂਜੇ ਆ ਜਿਨ੍ਹਾਂ ਦੀ ਪੰਜਾਬੀ ਜ਼ੁਬਾਨ ਦੇ ਜਿਹੜੇ ਨੇਟਿਵ ਸਪੀਕਰ ਨਹੀਂ ਹੈਗੇ, ਜਿਹੜੇ ਕਿ ਜਿਨ੍ਹਾਂ ਦੀ ਉਰਦੂ ਮਾਦਰੀ ਜ਼ੁਬਾਨ ਆ, ਜਿਨ੍ਹਾਂ ਦੀ ਕੋਈ ਪਸ਼ਤੋ ਮਾਦਰੀ ਜ਼ੁਬਾਨ ਆ, ਉਹਨਾਂ ਲੋਕਾਂ ਦੀ ਇਹ ਅਸੀਂ ਪੰਜਾਬੀ ਜ਼ੁਬਾਨ ਦੇ ਬਾਰੇ ਕੀ ਇਮੇਜ ਬਣਾ ਰਹੇ ਹਾਂ ਜੋ ਸਾਡੇ ਆਪਣੇ ਲੋਕ ਇਹ ਗੱਲ ਕਰਨ ਡਏ ਆ।
ਤੇ
ਫਿਰ ਮੈਂ ਜਦੋਂ ਉਹਨਾਂ ਨੂੰ ਗੱਲ ਕੀਤੀ ਕਿ ਨਹੀਂ, ਆਪਾਂ ਨੂੰ ਆਪਦੀ ਰੂਟ ਜਿਹੜੀ ਹੈਗੇ ਆ ਉਹਨਾਂ 'ਤੇ ਰਹਿਣਾ ਚਾਹੀਦਾ, ਸਾਡੀਆਂ ਜਿਹੜੀਆਂ ਜੜ੍ਹਾਂ ਹੈਗੀਆਂ ਉਹਨਾਂ ਨੂੰ ਮਜ਼ਬੂਤ ਕਰਕੇ ਰੱਖਣਾ ਚਾਹੀਦਾ, ਆਪਦੀ ਜ਼ੁਬਾਨ 'ਤੇ ਕਾਇਮ ਰਹਿਣਾ ਚਾਹੀਦਾ। ਉਹ ਕਹਿੰਦੇ ਕਿ ਮੈਨੂੰ ਇੱਕ ਕੋਈ ਦਲੀਲ ਦੇ ਤੇ ਕਿਉਂ ਸਾਨੂੰ ਪੰਜਾਬੀ 'ਤੇ ਕਾਇਮ ਰਹਿਣਾ ਚਾਹੀਦਾ।
ਦਲੀਲ ਸਭ ਤੋਂ ਵੱਡੀ ਇਹ ਆ ਕਿ ਉਹ ਸਾਡੀ ਪਹਿਚਾਣ ਆ।
ਬਿਲ
ਜਦੋਂ ਅਸੀਂ ਆਪਦੀ ਪਹਿਚਾਣ ਹੀ ਗਵਾ ਦਾਂਗੇ ਤੇ ਉਹਦਾ ਕੀ ਫਾਇਦਾ? ਅਸੀਂ ਹੌਲੀ ਹੌਲੀ ਕਿਸੇ ਨਾ ਕਿਸੇ ਹੋਰ ਕੌਮ ਦੇ ਵਿੱਚ, ਕਿਸੇ ਨਾ ਕਿਸੇ ਹੋਰ ਰਸਮੋ ਰਿਵਾਜ ਦੇ ਵਿੱਚ, ਕਿਸੇ ਨਾ ਕਿਸੇ ਹੋਰ ਜ਼ਬਾਨ ਦੇ ਵਿੱਚ ਢਲ ਜਾਵਾਂਗੇ, ਸਾਡੀ ਆਪਦੀ ਤਾਂ ਪਛਾਣ ਹੀ ਮੁੱਕ ਜਾਣੀ।
ਹਾਂਜੀ ਹਾਂਜੀ ਹਾਂਜੀ
ਤੇ ਸਭ ਤੋਂ ਵੱਡੀ ਤਾਂ ਇਹੀ ਦਲੀਲ ਆ ਕਿ ਸਾਡੀ ਪਹਿਚਾਣ ਹੀ ਮਿਟ ਜਾਣੀ ਹੈ।
ਬਿਲਕੁਲ
ਤੇ ਮਿਟਦੀ ਇਸੇ ਪੰਜਾਬ 'ਚ ਪਈ ਆ, ਲਹਿੰਦੇ ਪੰਜਾਬ ਦੇ ਵਿੱਚ। ਚੜ੍ਹਦੇ ਪੰਜਾਬ ਵਾਲੇ ਇਹਦੇ ਨਾਲ ਜੁੜੇ ਹੋਏ ਨੇ।
ਬਿਲਕੁਲ ਬਿਲਕੁਲ।
ਖੈਬਰ ਪਖਤੂਨਖਵਾ ਵਾਲੇ ਜੇ ਹੁਣ ਠੀਕ ਆ ਪੰਜਾਬ ਦਾ ਉਹ ਹਿੱਸਾ ਨਹੀਂ ਸੀ ਰਹੇ, ਜਾਂ ਅਫਗਾਨਿਸਤਾਨ ਦਾ ਕੁਛ ਹਿੱਸਾ ਕੱਟ ਗਿਆ ਪੰਜਾਬ ਨਾਲੋਂ, ਤੇ ਉਹਨਾਂ ਨੇ ਆਪਦੀ ਪਸ਼ਤੋ ਜ਼ਬਾਨ ਆ, ਉਹਨਾਂ ਨੇ ਉਹ ਨਹੀਂ ਛੱਡੀ, ਉਹਦੀ ਕਦਰ ਕੀਤੀ ਆ, ਉਹਨੂੰ ਉਹ ਫੜ ਕੇ ਬੈਠੇ ਨੇ।
ਹਾਂਜੀ।
ਬਲਕਿ ਉਹ ਜਦੋਂ ਆਪਸ 'ਚ ਗੱਲ ਕਰਦੇ ਆ, ਉਹ ਤਾਂ ਕਿਸੇ ਹੋਰ ਜ਼ਬਾਨ 'ਚ ਕਰਦੇ ਹੀ ਨਹੀਂ।
ਨਹੀਂ ਕਰਦੇ, ਬਿਲਕੁਲ। ਅੱਛਾ, ਮੇਰੇ ਨਜ਼ਦੀਕ ਆਪਣੀ ਜ਼ੁਬਾਨ 'ਤੇ ਕਾਇਮ ਰਹਿਣ ਜਿਹੜੀ ਸਭ ਤੋਂ ਵੱਡੀ ਵਜ੍ਹਾ ਨਾ, ਮੈਂ ਕਹਿੰਦਾ ਕਿ ਇਨਸਾਨ ਨੂੰ ਸਾਰਿਆਂ ਨ- ਤੋਂ ਜ਼ਿਆਦਾ ਪਿਆਰ ਜਿਹੜਾ ਹੁੰਦਾ ਨਾ ਆਪਣੇ ਵਾਲਦੈਨ ਨਾਲ ਹੁੰਦਾ।
ਬਿਲਕੁਲ।
ਉਹਨਾਂ ਦੀ ਬਹੁਤ ਕਦਰ ਕਰਦਾ, ਇੱਜ਼ਤ ਕਰਦਾ ਤੇ ਉਹਨਾਂ ਦੇ ਨਕਸ਼ੇ ਕਦਮ 'ਤੇ ਚੱਲਦਾ। ਸਾਡੇ ਅਗਰ ਮਾਂ ਪਿਓ ਦੀ ਜ਼ੁਬਾਨ ਪੰਜਾਬੀ ਆ ਨਾ, ਤੇ ਸਾਡੀ ਗੈਰਤ ਇਹ ਗਵਾਰਾ ਨਹੀਂ ਕਰਦੀ ਕਿ ਅਸੀਂ ਇਹ ਜ਼ੁਬਾਨ ਨੂੰ ਮਾੜਾ ਆਖੀਏ।
ਜੇਹੜੀ ਜ਼ੁਬਾਨ ਨੂੰ ਮੇਰੀ ਮਾਂ ਨੇ ਬੋਲਿਆ, ਮੇਰੇ ਪਿਓ ਨੇ ਬੋਲਿਆ, ਉਹ ਜ਼ੁਬਾਨ ਨੂੰ ਛੱਡ ਕੇ ਮੈਂ ਇੱਕ ਹੋਰ ਕੋਈ ਜ਼ੁਬਾਨ ਫੜਾਂ ਤੇ ਇਹ ਜ਼ੁਬਾਨ ਦੇ ਬਾਰੇ ਆਖਾਂ ਕਿ ਇਹ ਜ਼ੁਬਾਨ ਗਲਤ ਆ।
ਇਹ ਤਾਂ ਸ਼ਰਮ ਆਉਣ ਵਾਲੀ ਗੱਲ ਆ ਜੀ।
ਸ਼ਰਮ ਆਉਣ ਵਾਲੀ ਗੱਲ।
ਬਿਲਕੁਲ। ਜੇ ਸਾਡੇ ਬਾਪ ਦਾਦਾ ਜਿਹਨੂੰ ਬੋ ਜ਼ਬਾਨ ਨੂੰ ਬੋਲਦੇ ਰਹੇ, ਉਹਦੇ ਵਿੱਚ ਉਹ ਸ਼ਾਇਰੀ ਪੜ੍ਹਦੇ ਰਹੇ, ਉਹਦੇ 'ਚ ਕਹਾਣੀਆਂ ਕਹਿੰਦੇ ਰਹੇ।
ਹਾਂਜੀ
ਉਹ ਤੁਹਾਨੂੰ ਪਤਾ ਪਿਛਲੇ ਜ਼ਮਾਨੇ ਦੇ ਜਿਹੜੇ ਬਾਬੇ ਸੀਗੇ, ਉਹ ਕਿੱਸਾ ਇੱਕ ਛੇੜਦੇ ਸੀ ਪੰਜਾਬੀ ਵਿੱਚ ਤੇ ਸਾਰੀ ਸਾਰੀ ਰਾਤ ਲੰਘ ਜਾਂਦੀ ਸੀ।
ਹਾਂਜੀ ਹਾਂਜੀ ਹਾਂਜੀ
ਠੀਕ ਆ, ਉਹ ਅਸੀਂ ਅੱਜ ਕਹੀਏ ਵੀ ਇਹ ਕੋਈ ਐਸਾ ਮਸਲਾ ਵਾ ਵੀ ਬੇਇੱਜ਼ਤੀ ਦਾ ਮਕਾਮ ਆ, ਤੇ ਇਹ ਬੇਇੱਜ਼ਤੀ ਦਾ ਮਕਾਮ ਨਹੀਂ, ਬਲਕਿ ਇਹਦੇ ਤੋਂ ਦੂਰ ਹੋਣਾ ਬੇਇੱਜ਼ਤੀ ਦਾ ਮਕਾਮ ਹੈ।
ਨਹੀਂ, ਬਿਲ ਬਿਲਕੁਲ ਬਿਲਕੁਲ। ਤੇ ਇਹੀ ਸਾਰੀਆਂ ਗੱਲਾਂ ਵਾ ਕਿ ਮੈਂ ਤੁਹਾਨੂੰ ਜਦੋਂ ਆਪਾਂ ਵੀਡੀਓ ਆਫ ਕਰਕੇ ਹਟੇ ਸੀ, ਮੈਂ ਦੱਸਿਆ ਕਿ ਲੋਕਾਂ ਨੂੰ ਪਤਾ ਹੀ ਨਹੀਂਗਾ ਕਿ ਅੰਦਰੋਂ ਅੰਦਰ ਉਹਨਾਂ ਦੀ ਜੇਹੜੀ ਨਫ਼ਰਤ ਆ, ਉਹ ਕਿੱਦਾਂ ਜ਼ੁਬਾਨ ਨੂੰ ਲੈ ਕੇ ਹੋ ਰਹੀ ਪੈਦਾ ਉਹਨਾਂ ਦੇ ਅੰਦਰ। ਉਹਨਾਂ ਨੂੰ ਇਸ ਚੀਜ਼ ਦਾ ਅਹਿਸਾਸ ਨਹੀਂ ਹੈ ਕਿ ਕਿਵੇਂ ਪੰਜਾਬੀ ਜ਼ੁਬਾਨ ਤੋਂ ਕਿਨਾਰਾ ਕਰਨ ਡਏ। ਮੈਂ ਕਿਹਾ ਸੀਗਾ ਕਿ ਅਗਰ ਆਪਾਂ ਕਿਸੇ ਪੰਜਾਬੀ ਨੂੰ ਪੁੱਛ ਲਈਏ ਕਿ ਤੂੰ ਪੰਜਾਬੀ ਨਾਲ ਨਫ਼ਰਤ ਕਰਦਾ, ਉਹਨੇ ਕਹਿਣਾ ਨਹੀਂ ਕਰਦਾ। ਲੇਕਿਨ ਫਿਰ ਵੀ ਉਹ ਬੰਦਾ ਜਦੋਂ ਕਿਸੇ ਗੈਦਰਿੰਗ 'ਚ ਜਾਊਗਾ, ਕਿਸੇ ਜਗ੍ਹਾ 'ਤੇ ਐਸੀ 'ਤੇ ਜਾਏਗਾ, ਪਬਲਿਕ ਸਪੀਕਿੰਗ ਜਿੱਥੇ ਹੋ ਰਹੀ ਹੋਏਗੀ, ਉੱਥੇ ਜਾ ਕੇ ਉਹਦੀ ਕੋਸ਼ਿਸ਼ ਹੁੰਦੀ ਕਿ ਉਹ ਜਾ ਕੇ ਕਿਸੇ ਹੋਰ ਜ਼ੁਬਾਨ 'ਚ ਗੱਲ ਕਰੇ, ਉਰਦੂ 'ਚ ਗੱਲ ਕਰੇ, ਉਹ ਪੰਜਾਬੀ ਤੋਂ ਕਿਨਾਰਾ ਕਰਦਾ।
ਸਾਡਾ ਆਪ ਦਾ ਕਸੂਰ ਆ ਜੀ ਸਭ ਤੋਂ ਵੱਡਾ। ਦੂਸਰੀ ਇਹ ਗੱਲ, ਮੈਨੂੰ ਇੱਕ ਗੱਲ ਯਾਦ ਆ ਗਈ ਵੀ ਘਰੋਂ ਹੀ ਗੱਲ ਖਰਾਬ ਹੁੰਦੀ ਆ। ਜਿੱਦਾਂ ਹੁਣ ਤੁਸੀਂ ਆਪਦੀ ਦੱਸੀ ਗੱਲ, ਤਾਇਆ ਜੀ ਵਾਲੀ ਗੱਲ ਸੁਣਾਈ।
ਹਾਂਜੀ ਜੀ
ਉਹ ਪਿਛਲੇ ਦਿਨਾਂ ਆਹ ਆਪਣਾ ਜਿਹੜੇ ਹੈ ਨੇ ਯਾਸਰ ਸ਼ਾਮੀ ਆ, ਜਿਹੜਾ ਪਾਕਿਸਤਾਨ ਪੇਜ ਬਣਾਇਆ ਹੋਇਆ ਉਹਨੇ, ਪਤਾ ਨਹੀਂ ਕੀ ਨਾਂ ਉਹਦਾ ਮੁਕੰਮਲ ਤਾਂ ਮੈਨੂੰ ਹੁਣ ਸ਼ਾਇਦ ਭੁੱਲ ਰਿਹਾ ਵਾ।
ਜੀ
ਉੱਥੇ ਖਬਰ ਲੱਗੀ ਸੀਗੀ ਵੀ ਗੱਲ ਘਰੋਂ ਹੀ ਖਰਾਬ ਹੁੰਦੀ ਹੈ। ਹਕੂਕੇ ਨਸਵਾਂ ਵਾਸਤੇ ਇੱਕ ਮਾਈ ਸੀਗੀ ਤੇ ਉਹ ਬੜੀ ਸਰਗਰਮ ਸੀਗੀ ਤੇ ਰੈਲੀਆਂ ਰੂਲੀਆਂ ਉਹਨੇ ਕੱਢੀਆਂ ਵੀ ਔਰਤਾਂ ਨੂੰ ਉਹਨਾਂ ਦੇ ਹਕੂਕ ਮਿਲਣੇ ਚਾਹੀਦੇ ਨੇ ਤੇ ਇਹ ਮਰਦ ਬੜੇ ਜ਼ਾਲਮ ਹੁੰਦੇ ਆ ਤੇ ਇਹ ਉਹ।
ਹੂੰ ਹੂੰ
ਤੇ ਦੂਜੇ ਦਿਨ ਉਹਨੂੰ ਕੁੱਟਿਆ ਸੀਗਾ ਉਹਦੇ ਮਰਦ ਨੇ ਤੇ ਅੱਖ ਉਹਦੀ ਸੁੱਜੀ ਹੋਈ ਸੀਗੀ।
ਹੂੰ
ਤੇ ਉਹ ਘਰੋਂ ਹੀ ਯਾਨੀ ਕਿ ਉਹਨਾਂ ਦੀ ਗੱਲ ਜਿਹੜੀ ਆ ਨਾ, ਉਹ ਇੱਕ ਪਾਸੇ ਨਹੀਂ ਲੱਗੀ।
ਬਿਲਕੁਲ ਬਿਲਕੁਲ, ਘਰੋਂ ਹੀ ਖ਼ਰਾਬ।
ਹੁਣ ਮੈਂ ਆਪਦੀ ਗੱਲ ਦੱਸਾਂ, ਮੈਂ ਘਰ ਪੰਜਾਬੀ ਦੇ ਕੋਈ ਇੱਦਾਂ ਦੇ ਲਫ਼ਜ਼ ਇੱਕ ਦੋ ਬੋਲ ਪਵਾਂ ਤੇ ਉਹ ਮੇਰੀ ਘਰ ਵਾਲੀ ਜਿਹੜੀ ਆ, ਉਹ ਮੈਨੂੰ ਕਹਿਣ ਲੱਗ ਪੈਂਦੀ ਵੀ ਇਹ ਕਿੱਡੇ ਪੁਰਾਣੇ ਲਫ਼ਜ਼ ਕਿੱਥੋਂ ਪੁੱਟ ਕੇ ਲੈ ਆਂਦੇ ਤੁਸੀਂ।
ਹੂੰ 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 ਹੂੰ
ਮੈਂ ਉਹ ਚੁੰਨੀ ਦਾ ਲਫ਼ਜ਼ ਇਸਤੇਮਾਲ ਕਰ ਲਵਾਂ ਜਾਂ ਝੱਗੇ ਦਾ ਲਫ਼ਜ਼ ਇਸਤੇਮਾਲ ਕਰ ਲਵਾਂ ਤੇ ਉਹ ਸਾਡੀ ਘਰੋਂ ਹੀ ਜਿਹੜੀ ਆ ਅਣਬਣ ਸ਼ੁਰੂ ਹੋ ਜਾਂਦੀ ਹੈ ਵੀ ਪਤਾ ਨਹੀਂ ਇੰਨੇ ਪੁਰਾਣੇ ਲਫ਼ਜ਼ ਆ ਜੀ, ਬੱਚੇ ਕੀ ਸੋਚਣਗੇ, ਇਹਨਾਂ ਲਫ਼ਜ਼ਾਂ ਦਾ ਕੀ ਮਾਨੀ ਆ।
ਹੂੰ ਬਿਲਕੁਲ, ਹਾਂਜੀ, ਬਿਲਕੁਲ। ਤੇ ਇਹੀ ਇਹੀ ਗੱਲ ਮੈਂ ਕਰਨ ਡਿਆ ਕਿ ਸਾਨੂੰ ਪਤਾ ਹੀ ਨਹੀਂਗਾ, ਸਾਨੂੰ ਇਸ ਚੀਜ਼ ਦਾ ਅਹਿਸਾਸ ਨਹੀਂਗਾ ਕਿ ਅੰਦਰੋਂ ਅੰਦਰ ਇੱਕ ਉਹ ਕਹਿੰਦੇ ਨਾ ਕਿ ਸਲੋ ਡੈਥ ਵਾਲਾ ਇੰਜੈਕਸ਼ਨ ਸਾਨੂੰ ਲਾਇਆ ਗਿਆ ਵਾ, ਯਾਨੀ ਅਸੀਂ ਹੌਲੀ ਹੌਲੀ ਮਰਨ ਡਏ ਹਾਂ।
ਬਿਲਕੁਲ ਇਸੇ ਤਰ੍ਹਾਂ ਇਹ
ਸਾਡੀ ਜ਼ਬਾਨ ਜਿਹੜੀ ਆ ਉਹ ਹੌਲੀ ਹੌਲੀ ਮਰਨ ਡਈ, ਸਾਨੂੰ ਇਸ ਚੀਜ਼ ਦਾ ਅੰਦਾਜ਼ਾ ਹੀ ਨਹੀਂਗਾ ਕਿ ਅਸੀਂ ਅੰਦਰੋਂ ਅੰਦਰ ਉਹਦੇ ਨਾਲ ਕਰਨ ਕੀ ਡਏ ਹਾਂ। ਅਗਰ ਇਹੀ ਸੂਰਤ ਹਾਲ ਚੱਲਦੀ ਰਹੀ ਤੇ ਜਿਵੇਂ ਅਸੀਂ ਕੱਲ੍ਹ ਦੀ ਵੀਡੀਓ 'ਚ ਵੀ ਇਹ ਗੱਲ ਕੀਤੀ ਸੀ ਕਿ ਆਉਣ ਵਾਲੇ ਪੰਜਾਹ ਸੱਠ ਸਾਲ 'ਚ ਇਹ ਪੰਜਾਬੀ ਜ਼ੁਬਾਨ ਜਿਹੜੀ ਆ ਇਸ ਮੁਲਕ 'ਚ, ਇਸ ਪੰਜਾਬ 'ਚ ਬਿਲਕੁਲ ਨਾਪੈਦ ਹੋ ਜਾਏਗੀ। ਤੇ ਬਿਲਕੁਲ।
ਇਹਦਾ ਨਾਂ ਨਿਸ਼ਾਨ ਹੀ ਨਹੀਂ ਰਹਿਣਾ ਜੀ।
ਅੱਛਾ ਭਾਜੀ, ਆਪਣੀਆਂ ਗੱਲਾਂ ਨੂੰ ਸੁਣ ਕੇ ਕੋਈ ਇੱਕ ਪੇਰੈਂਟ ਜਿਹੜਾ ਉਹ ਕਹਿੰਦਾ ਕਿ ਠੀਕ ਆ, ਮੈਂ ਆਪਦੇ ਬੱਚਿਆਂ ਨੂੰ ਪੰਜਾਬੀ ਸਿਖਾਉਣਾ, ਮੈਂ ਨਹੀਂ ਜਾਣਾ ਉਰਦੂ ਵਾਲੇ ਪਾਸੇ, ਮੈਂ ਆਪਦੇ ਬੱਚਿਆਂ ਨੂੰ ਉਹਨਾਂ ਦੀ ਜਿਹੜੀ ਮਾਂ ਬੋਲੀ ਆ ਉੱਤੇ ਕਾਇਮ ਰੱਖਣਾ। ਹੁਣ ਉਹਨੇ ਆਪਦੇ ਬੱਚੇ ਨੂੰ ਪੰਜਾਬੀ ਸਿਖਾ ਦਿੱਤੀ, ਉਹ ਬੱਚਾ ਹੁਣ ਸਕੂਲ ਚਲਾ ਗਿਆ, ਸਕੂਲ 'ਚ ਉਹਦਾ ਉਸਤਾਦ ਆ, ਉਹਦੀ ਉਸਤਾਨੀ ਆ ਜਾਂ ਬਾਕੀ ਉਹਦੇ ਕਲਾਸ ਫੈਲੋ ਆ, ਉਹ ਅਗਰ ਉਰਦੂ 'ਚ ਗੱਲ ਕਰਨ ਡਿਆ ਤੇ ਉਹ ਵਿਚਾਰਾ ਜਿਹੜਾ ਪੰਜਾਬੀ ਸਿੱਖ ਕੇ ਆਇਆ ਘਰੋਂ, ਉਹਨੂੰ ਨਹੀਂ ਉਰਦੂ ਬੋਲਣੀ ਆ ਰਹੀ, ਉਹਦੇ ਵਾਸਤੇ ਸਕੂਲ 'ਚ ਸਰਵਾਈਵ ਕਰਨਾ ਕਿੰਨਾ ਔਖਾ ਹੋ ਜਾਊਗਾ। ਇਹਨੂੰ ਲੈ ਕੇ ਤੁਹਾਡੇ ਦਿਮਾਗ 'ਚ ਕੀ ਆ ਕਿ ਬੱਚਾ ਉੱਥੇ ਕਿੱਦਾਂ ਸਰਵਾਈਵ ਕਰੇ?
ਉਹਦਾ ਜੀ ਪਹਿਲੇ ਮੈਂ ਤਾਂ ਤੁਹਾਨੂੰ ਦੱਸਦਾ, ਇੱਕ ਹਵਾਲਾ ਦਿੰਨਾ, ਇੱਕ ਅੰਗਰੇਜ਼ ਨੇ ਆਪਦੀ ਕਿਤਾਬ ਦੇ ਵਿੱਚ ਲਿਖਿਆ ਸੀਗਾ, ਮੈਂ ਤਾਂ ਖੈਰ ਉਹਨੂੰ ਪੰਜਾਬੀ ਦੇ ਵਿੱਚ ਹੀ ਬਿਆਨ ਕਰਾਂਗਾ ਵੀ ਪਹਿਲਾ ਪੈਰ ਚੁੱਕਣਾ ਔਖਾ ਹੈ।
ਜੀ।
ਸਾਡੀ ਵੀਡੀਓ ਦਾ ਮਕਸਦ ਜਾਂ ਸਾਡੇ ਇਸ ਚੈਨਲ ਸਟਾਰਟ ਕਰਨ ਦਾ ਮਕਸਦ ਇਹ ਹੀ ਆ ਵੀ ਕਿਸੇ ਇੱਕ ਬੰਦੇ ਨੇ ਵੀ ਸਾਡੀ ਗੱਲ ਤੇ ਉਹਨੇ ਅਮਲ ਕਰਕੇ ਤੇ ਆਪਣੇ ਬੱਚੇ ਨਾਲ ਪੰਜਾਬੀ 'ਚ ਗੱਲਬਾਤ ਸ਼ੁਰੂ ਕਰ ਦਿੱਤੀ ਤੇ ਉਹ ਸਾਡੀ ਜਿੱਤ ਦਾ ਪਹਿਲਾ ਦਿਨ ਹੋਏਗਾ।
ਹਾਂਜੀ।
ਉਹਦੇ ਵਾਸਤੇ ਜ਼ਰੂਰੀ ਇਹ ਆ ਕਿ ਉਹ ਜਿਹੜੇ ਵਾਲਦੈਨ ਕਦਮ ਚੁੱਕਣਗੇ, ਉਹ ਉਸ ਬੱਚੇ ਲਈ ਹੌਸਲਾ ਬਣਨ, ਉਸ ਬੱਚੇ ਲਈ ਢਾਰਸ ਬਣਨ, ਉਹਦੀ ਉਹ ਹਮਾਇਤ ਕਰਨ।
ਬਿਲਕੁਲ।
ਉਹ ਜਦੋਂ ਸਕੂਲ ਦੀ ਕਹਾਣੀ ਆ ਕੇ ਦੱਸੇ, ਉਹ ਬੱਚੇ ਦੇ ਨਾਲ ਰਲ ਕੇ ਬੱਚੇ ਦੇ ਉਸਤਾਦਾਂ ਕੋਲ ਜਾਣ ਵੀ ਅਸੀਂ ਆਪਦੇ ਬੱਚੇ ਨੂੰ ਇਹ ਮਾਂ ਬੋਲੀ ਦੇ ਉੱਤੇ ਲਾਇਆ ਵਾ, ਇਹਦੀ ਮੁਹੱਬਤ ਇਹਦੇ ਦਿਲ ਦੇ ਵਿੱਚ ਪੈਦਾ ਕਰਨੀ ਆ ਤੇ ਤੁਸੀਂ ਇੱਥੇ ਇਹਦੇ ਲਈ ਸ਼ਰਮਿੰਦਗੀ ਦਾ ਬਾਇਸ ਇਹਨੂੰ ਨਾ ਬਣਾਇਆ ਜੇ।
ਹੂੰ ਹਾਂਜੀ।
ਤੁਸੀਂ ਵੀ ਇਹਨੂੰ ਹੌਸਲਾ ਦਿਆ ਜੇ। ਜਦੋਂ ਉਹਨੂੰ ਦੋਹਾਂ ਪਾਸਿਓਂ ਹੌਸਲਾ ਮਿਲੇਗਾ, ਘਰੋਂ ਵੀ ਹੌਸਲਾ ਮਿਲੇਗਾ ਤੇ ਉਸਤਾਦਾਂ ਕੋਲੋਂ ਵੀ ਹੌਸਲਾ ਮਿਲੇਗਾ, ਤੇ ਇਸ ਜ਼ਬਾਨ ਦੀ ਮੁਹੱਬਤ ਖੁਦ ਬਖੁਦ ਉਹਦੇ ਦਿਲ ਦੇ ਵਿੱਚ ਜਾਗ ਪੈਗੀ।
ਬਿਲਕੁਲ। ਹਾਂਜੀ, ਹਾਂ।
ਤੇ ਉਸ ਤੋਂ ਇਲਾਵਾ ਉਰਦੂ ਕੋਈ ਐਡੀ ਵੱਡੀ ਗੱਲ ਨਹੀਂ ਹੈ।
ਹੂੰ
ਉਹਨੂੰ ਪਹਿਲੇ ਕੋਈ ਪੰਦਰਾਂ ਵੀਹ ਦਿਨ, ਕੋਈ ਮਹੀਨਾ, ਜੇ ਬੱਚਾ ਜ਼ਹੀਨ ਹੋਇਆ ਤੇ ਉਹਨੂੰ ਤਾਂ ਵੈਸੇ ਹੀ ਪੰਦਰਾਂ ਵੀਹਾਂ ਦਿਨਾਂ, ਮਹੀਨੇ ਦੇ ਵਿੱਚ ਉਰਦੂ ਬੋਲਣਾ ਆ ਜਾਣਾ।
ਹਾਂਜੀ।
ਤੇ ਜੇ ਉਹ ਕੋਈ ਮਾਠੇ ਜ਼ਿਹਨ ਦਾ ਵੀ ਹੋਇਆ ਤੇ ਕੋਈ ਐਸੀ ਗੱਲ ਨਹੀਂ, ਜੇ ਉਹਨੇ ਇੱਕ ਸਾਲ ਪੰਜਾਬੀ ਬੋਲ ਲਈ ਜਾਂ ਅੱਧੀ ਪੰਜਾਬੀ ਜਾਂ ਅੱਧਾ ਉਰਦੂ, ਤੇ ਤਾਂ ਵੀ ਉਹਦਾ ਇਨਸ਼ਾਅੱਲਾ ਅਗਲੇ ਸਾਲ ਜਦੋਂ ਅਗਲੀ ਕਲਾਸ 'ਚ ਹੋਊਗਾ ਤੇ ਕੰਮ ਚੱਲ ਜਾਊਗਾ ਉਹਦਾ।
ਅੱਧੀ ਉਰਦੂ, ਹਾਂਜੀ। ਬਿਲਕੁਲ ਚੱਲ ਜਾਏਗਾ। ਅੱਛਾ, ਮੇਰੇ ਖਿਆਲ 'ਚ ਬਹੁਤ ਵੱਡੀ ਵਜ੍ਹਾ ਸ਼ਾਇਦ ਇਹ ਵੀ ਆ ਕਿ ਜਦੋਂ ਇੱਕ ਬੱਚਾ ਪੰਜਾਬੀ ਬੋਲਣ ਵਾਲਾ ਜਾਂਦਾ ਸਕੂਲ 'ਚ, ਅੱਗੋਂ ਟੀਚਰ ਉਰਦੂ 'ਚ ਗੱਲ ਕਰਦਾ ਜਾਂ ਉਹਦੇ ਬਾਕੀ ਜਿਹੜੇ ਨਾਲ ਦੇ ਸਟੂਡੈਂਟ ਨੇ ਉਹਦੇ ਨਾਲ ਉਰਦੂ 'ਚ ਗੱਲ ਕਰਦੇ ਆ, ਤੇ ਜਿਹੜਾ ਪੰਜਾਬੀ ਬੋਲਣ ਵਾਲਾ ਬੱਚਾ ਹੁੰਦਾ ਉਹਦੇ ਕੋਲ ਸਹੀ ਉਰਦੂ ਨਹੀਂ ਬੋਲੀ ਜਾਂਦੀ ਤੇ ਬਾਕੀ ਫਿਰ ਬੱਚੇ ਉਹਦਾ ਮਜ਼ਾਕ ਉਡਾਉਂਦੇ ਆ। ਉਹ ਜਿਹੜਾ ਬੱਚਾ ਵਾ ਉਹ ਅਹਿਸਾਸੇ ਕਮਤਰੀ ਦਾ ਸ਼ਿਕਾਰ ਹੋ ਜਾਂਦਾ। ਉਹ ਕਹਿੰਦਾ ਕਿ ਪਤਾ ਨਹੀਂ ਮੈਂ ਉਹ ਕਿੱਡੀ ਗਲਤ ਸ਼ੈ ਕਰਨ ਦਿਆਂ, ਇਹ ਜਿਹੜੇ ਸਾਰੇ ਮੇਰੇ 'ਤੇ ਹੱਸਣ ਡਏ ਆ। ਉਹ ਜਦੋਂ ਵੱਡਾ ਹੋ ਕੇ ਮੇਰਾ ਤਾਇਆ ਬਣਦਾ ਨਾ, ਉਹ ਫਿਰ ਕਹਿੰਦਾ ਕਿ ਪੰਜਾਬੀ ਬਦਤਮੀਜ਼ ਜ਼ਬਾਨ।
ਇਸੇ ਤਰ੍ਹਾਂ, ਬਿਲਕੁਲ ਇਸੇ ਤਰ੍ਹਾਂ ਜੇ ਉੱਥੇ ਉਹਦੇ ਵਾਲਦੈਨ ਉਸ ਬੱਚੇ ਦੇ ਜਾਂ ਉਸਤਾਦ ਉਹਦੀ ਕੰਡ ਦੇ ਪਿੱਛੇ ਖੜਾ ਹੋਏਗਾ ਤੇ ਕਦੀ ਵੀ ਉਹ ਬੇਇੱਜ਼ਤੀ ਮਹਿਸੂਸ ਨਹੀਂ ਕਰੇਗਾ।
ਹਾਂਜੀ।
ਜਿਹੜੀ ਸਾਥੀਆਂ ਦੀ ਬੇਇੱਜ਼ਤੀ ਆ ਨਾ, ਉਹ ਐਡਾ ਉਹਦਾ ਮਸਲਾ ਨਹੀਂ ਹੁੰਦਾ।
ਜੀ।
ਜੇ ਕੋਈ ਤੁਹਾਡਾ ਵੱਡ ਵਡੇਰਾ ਜਿਹੜਾ ਉਹ ਤੁਹਾਡੇ ਸਿਰ ਤੇ ਹੋਵੇ, ਤੁਹਾਡੀ ਕੰਡ ਤੇ ਹੋਵੇ ਤੇ ਉਹ ਤੁਹਾਨੂੰ ਹੌਸਲਾ ਦੇਵੇ ਵੀ ਕੋਈ ਐਸੀ ਗੱਲ ਨਹੀਂ, ਮੈਂ ਤੇਰੇ ਨਾਲ ਆ।
ਹਾਂਜੀ ਹਾਂਜੀ ਹਾਂਜੀ। ਬਿਲਕੁਲ।
ਤੇ ਮੈਂ ਹਜੇ ਵੀ ਇੱਕ ਹੋਰ ਗੱਲ ਦਾ ਇਹਦੇ ਵਿੱਚ ਇਜ਼ਾਫਾ ਕਰਨਾ ਚਾਹਾਂਗਾ ਵੀ ਮੈਂ ਜਦੋਂ ਮੈਟ੍ਰਿਕ ਆਪਣੀ ਤਾਲੀਮ ਮੁਕੰਮਲ ਕਰਦਾ ਪਿਆ ਸੀਗਾ تے میرے جیہڑے مضمون سیگے، اوہناں دے وچ تاں Punjabi نہیں سی، لیکن اک ہور میرا دوست سی، اوہنے Punjabi رکھی سی۔
ਜੀ।
تے میں اوہدے کول Punjabi دی کتاب لے کے پڑھدا ہوندا سی تے مینوں بڑی سوہنی لگدی سی، بڑی پیاری لگدی سی۔ ہجے وی میں اک کہانی دا ذکر کردا واں۔ تہاڈے دوست جیہڑے سنن والے آ، ਸਾਨੂੰ ਵੇਖਣ ਵਾਲੇ ਆ، ਸ਼ਾਇਦ ਕਿਸੇ ਦੇ ਜ਼ਿਹਨ ਦੇ ਵਿੱਚ ਕਿਤੇ ਨਾ ਕਿਤੇ ਕਿਸੇ ਨਾ ਕਿਸੇ ਨੁਕਰੇ ਕਹਾਣੀ ਪਈ ਹੋਵੇ। ਕਹਾਣੀ ਦਾ ਨਾਂ ਸੀ ਦਾਗ ਲੱਗਾ ਚਿੱਟੀ ਲੀਰ ਨੂੰ।
ਹੂੰ।
ਤੇ ਉਹ ਇੱਕ ਮਾਈ ਦੀ ਕਹਾਣੀ ਸੀਗੀ ਤੇ ਉਹ ਬੜੀ ਹੀ ਪਿਆਰੀ ਕਹਾਣੀ ਸੀਗੀ। ਜਿਹੜੇ ਵੀ ਯਾਰ ਬੇਲੀ ਨੇ ਉਹ ਕਹਾਣੀ ਦਸਵੀਂ ਦੇ ਵਿੱਚ ਪੜ੍ਹੀ ਹੋਏਗੀ, ਉਹਨੂੰ ਲਾਜ਼ਮੀ ਯਾਦ ਹੋਏਗੀ। ਸਾਨੂੰ ਕਮੈਂਟ ਦੇ ਵਿੱਚ ਜ਼ਰੂਰ ਦੱਸਣਾ ਅਗਰ ਕਿਸੇ ਨੇ ਇਹ ਕਹਾਣੀ ਪੜ੍ਹੀ ਹੋਵੇ। ਤੇ ਮੈਂ ਉਹ ਕਿਤਾਬ ਸਾਰੀ ਲੈ ਕੇ ਉਹਦੇ ਕੋਲ ਪੜ੍ਹੀ ਸੀ, ਹਾਲਾਂਕਿ ਮੈਂ ਉਹਦਾ ਪੇਪਰ ਨਹੀਂ ਸੀ ਦੇਣਾ।
ਹੂੰ।
ਤੇ ਮੈਨੂੰ ਉਹ ਇੰਨੀ ਸੋਹਣੀ ਲੱਗਦੀ ਸੀ, ਉਹਦੀ ਸ਼ਾਇਰੀ ਇੰਨੀ ਸੋਹਣੀ ਲੱਗਦੀ ਸੀ, ਕਹਾਣੀਆਂ।
ਬਸ ਮੁਹੱਬਤ ਸੀ ਨਾ ਉਹਨਾਂ ਨਾਲ।
ਤੇ ਇਹ ਕੋਈ ਐਸੀ ਗੱਲ ਨਹੀਂ ਹੈ, ਇਹ ਸਾਡੀ ਪਛਾਣ ਆ।
ਬਿਲਕੁਲ।
ਇਹਨੂੰ ਅਸੀਂ ਨਹੀਂ ਛੱਡ ਸਕਦੇ ਤੇ ਨਾ ਹੀ ਅਸੀਂ ਇਨਸ਼ਾਅੱਲਾ ਇਹਨੂੰ ਛੱਡਣਾ।
ਹਾਂਜੀ, ਤੇ ਅੱਜ ਦੀਆਂ ਗੱਲਾਂ ਵੀ ਬਥੇਰੀਆਂ ਹੋ ਗਈਆਂ ਜੀ। ਅਸੀਂ ਇਹ ਜਿਹੜੀ ਸਾਡੀਆਂ ਤਿੰਨ ਵੀਡੀਓ ਨੇ ਪਹਿਲੀਆਂ, ਇਹ ਐਸੇ ਗੱਲ ਤੇ ਆ ਕਿ ਕਿੱਦਾਂ ਸਾਡੀ ਜ਼ੁਬਾਨ ਨੂੰ ਕੁਚਲਿਆ ਜਾ ਰਿਹਾ ਹੌਲੀ ਹੌਲੀ, ਇੱਕ ਸਲੋ ਪੋਇਜ਼ਨਿੰਗ ਇੰਜੈਕਸ਼ਨ ਲਾ ਕੇ ਹੌਲੀ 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 ਇਹਨੂੰ ਮਾਰਿਆ ਜਾ ਰਿਹਾ। ਉਹ ਕੋਈ ਵੀ ਜ਼ਬਾਨ ਆ ਯਕਦਮ ਨਹੀਂ ਮਰਦੀ ਕਿ ਸੁਬਾਹ ਆਪਾਂ ਉੱਠੀਏ ਤਾਂ ਆਪਣੇ ਜ਼ਿਹਨਾਂ 'ਚੋਂ Punjabi ਬਿਲਕੁਲ ਹੀ ਖਤਮ ਹੋ ਜਾਵੇ ਤੇ ਆਪਾਂ ਇੱਕ ਨਵੀਂ ਜ਼ੁਬਾਨ ਤੇ ਆ ਜਾਈਏ। ਸਾਰੀਆਂ ਜ਼ੁਬਾਨਾਂ ਜਿਹੜੀਆਂ ਖਤਮ ਹੋਈਆਂ ਨੇ, ਉਹ ਇੱਦਾਂ ਹੀ ਖਤਮ ਹੋਈਆਂ ਨੇ ਹੌਲੀ ਹੌਲੀ ਹੌਲੀ। ਤੇ ਅੱਜ ਦੀ ਵੀਡੀਓ ਦਾ ਵੀ ਖੁਲਾਸਾ ਇਹੀ ਆ ਕਿ ਜਿਹੜੇ ਲੋਕ ਇਹਨੂੰ ਬੇਇੱਜ਼ਤੀ ਮਹਿਸੂਸ ਕਰਦੇ ਆ, ਉਹਨਾਂ ਦੀ ਇੱਕ ਅ, ਨਲਾਇਕੀ ਹੈ ਜਾਂ ਉਹਨਾਂ ਦੀ ਇੱਕ ਮਿਸਕਨਸੈਪਸ਼ਨ ਹੈ, ਇਹਨੂੰ ਸਮਝ ਨਹੀਂ ਪਾ ਰਹੇ।
ਤੇ maan boli ਨੂੰ ਭੁੱਲ ਕੇ ਬੈਠੇ ਨੇ।
ਬਿਲਕੁਲ।
ਤੇ ਇਹ ਸ਼ਰਮਸਾਰੀ ਦੀ ਗੱਲ ਏ, ਇਹ ਕੋਈ ਫਖਰ ਦੀ ਗੱਲ ਕੋਈ ਨਹੀਂ।
ਨਹੀਂ ਨਹੀਂ, ਬਿਲਕੁਲ ਜੀ, ਹਾਂਜੀ। ਤੇ ਐਸੇ ਵੀਡੀਓ ਦੇ ਨਾਲ ਜੀ, ਐਸੇ ਇਹਨਾਂ ਗੱਲਾਂ ਦੇ ਨਾਲ ਹੀ ਸਾਨੂੰ ਦਵੋ ਇਜਾਜ਼ਤ। ਤੁਹਾਨੂੰ ਮਿਲਦੀ ਹਾਂ ਇੱਕ ਅਗਲੀ ਨਵੀਂ ਵੀਡੀਓ ਦੇ ਵਿੱਚ ਤੇ ਇੱਕ ਨਵੇਂ ਟੌਪਿਕ ਦੇ ਨਾਲ। ਸਾਡੇ ਕੋਲ ਇੱਕ ਬਾਬਾ ਜੀ ਨੇ, ਬਜ਼ੁਰਗ ਆਦਮੀ ਨੇ, ਜਿਨ੍ਹਾਂ ਦੇ ਕੋਲ ਹਿੰਦੁਸਤਾਨ ਦੇ ਕਾਫੀ ਵਾਕਿਆਤ ਨੇ, ਉਹਨਾਂ ਨਾਲ ਸਾਡੀ ਇੱਕ ਡਿਟੇਲ 'ਚ ਗੁਫ਼ਤਗੂ ਹੋਏਗੀ ਤੁਹਾਡੇ ਨਾਲ। ਫਿਰ ਉਹਨਾਂ ਦੇ ਉਹਨਾਂ ਨੂੰ ਲੈ ਕੇ ਤੁਹਾਡੇ ਸਾਹਮਣੇ ਹਾਜ਼ਰ ਹੋਵਾਂਗੇ। ਸਾਨੂੰ ਦਵੋ ਇਜਾਜ਼ਤ ਤੇ ਰੱਬ ਰਾਖਾ।